ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, Sifat Academie YouTube channel ਵਿੱਚ ਤੁਹਾਡਾ ਸਵਾਗਤ ਹੈ। ਇੱਕ ਲੱਖ ਤੋਂ ਲੈ ਕੇ ਤੀਹ ਲੱਖ ਤੱਕ ਦਾ ਤੁਸੀਂ ਕਰਜ਼ਾ ਲੈ ਸਕਦੇ ਹੋ, ਭਾਵ ਕਿ ਲੋਨ ਲੈ ਸਕਦੇ ਹੋ। ਪੰਜਾਬ ਸਰਕਾਰ ਦੀ ਇਹ ਸੰਸਥਾ ਇਹ ਲੋਨ ਦੇ ਰਹੀ ਹੈ, ਠੀਕ ਹੈ ਜੀ। ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ, ਕੀ ਕੀ ਇਹਦੇ ਵਿੱਚ ਡਿਟੇਲ ਹੈ, ਸਾਰੀ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਕਰਜ਼ਾ ਸਕੀਮ ਹੈ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾਓਗੇ, ਅਲੱਗ-ਅਲੱਗ ਇਹਨਾਂ ਨੇ ਦਿੱਤਾ ਹੋਇਆ ਹੈ। ਕਰਜ਼ਾ ਸਕੀਮ ਤੇ ਜਦੋਂ ਕਲਿੱਕ ਕਰੋਗੇ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਅਲੱਗ-ਅਲੱਗ ਇਹਦੇ ਵਿੱਚ ਕਰਜ਼ਾ ਦੇ ਰਹੀਆਂ, ਠੀਕ ਹੈ ਜੀ। ਆਪਾਂ ਪਹਿਲਾਂ ਕਲਿੱਕ ਕਰਦੇ ਹਾਂ ਸਿੱਧਾ ਕਰਜ਼ਾ ਸਕੀਮ ਤੇ। ਸਿੱਧਾ ਕਰਜ਼ਾ ਸਕੀਮ ਦੇ ਵਿੱਚ ਕੀ ਹੈ ਦੋਸਤੋ, ਇਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਯੋਗਤਾ ਇਹਦੇ ਵਿੱਚ ਅਠਾਰਾਂ ਤੋਂ ਪਚਵੰਜਾ ਸਾਲ ਵਿਅਕਤੀ ਦੀ ਏਜ ਹੋਣੀ ਚਾਹੀਦੀ ਹੈ, ਤਾਂ ਉਹ ਕਰਜ਼ਾ ਲੈਣ ਦੇ ਯੋਗ ਹੋਵੇਗਾ। ਕਰਜ਼ੇ ਦੀ ਰਕਮ ਕਰਜ਼ੇ ਦੇ ਮੰਤਵ ਮੁਤਾਬਕ ਵੱਖ-ਵੱਖ ਰਕਮ ਦਾ ਕਰਜ਼ਾ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਇੱਕ ਲੱਖ ਤੋਂ ਲੈ ਕੇ ਤੀਹ ਲੱਖ ਤੱਕ ਦਾ ਕਰਜ਼ਾ ਲੈ ਸਕਦੇ ਹੋ, ਜ਼ਮੀਨ ਖਰੀਦਣ ਦੇ ਲਈ ਵੀ ਕਰਜ਼ਾ ਲੈ ਸਕਦੇ ਹੋ। ਸਬਸਿਡੀ ਦੋਸਤੋ ਇਹਦੇ ਵਿੱਚ ਪੰਜਾਹ ਪਰਸੈਂਟ ਹੈ, ਜਿਹੜੇ ਗਰੀਬੀ ਹੇਠਾਂ ਤੋਂ ਨੀਚੇ ਆਉਂਦੇ ਨੇ ਅਨੁਸੂਚਿਤ ਜਾਤੀਆਂ ਦੇ ਲੋਕ, ਉਹਨਾਂ ਦੇ ਲਈ ਹੈ। ਉਸ ਤੋਂ ਬਾਅਦ ਵਿਆਜ ਦਰ ਇਹਦੀ ਹੈਗੀ ਹੈ ਪੰਜ ਪਰਸੈਂਟ ਜੇਕਰ ਪੰਜਾਹ ਹਜ਼ਾਰ ਤੱਕ ਲੈਂਦੇ ਹੋ, ਜੇ ਇਸ ਤੋਂ ਉੱਪਰ ਲੈਂਦੇ ਹੋ ਤਾਂ ਅੱਠ ਪਰਸੈਂਟ। ਜੇਕਰ ਸਹੀ ਸਮੇਂ ਤੇ ਕਰਜ਼ਾ ਨਹੀਂ ਵਾਪਸ ਕਰਦੇ ਤਾਂ ਤੁਹਾਨੂੰ ਪੰਜ ਪਰਸੈਂਟ ਐਕਸਟਰਾ ਦੇਣਾ ਪਵੇਗਾ। ਉਸ ਤੋਂ ਬਾਅਦ ਦੋਸਤੋ ਨੀਚੇ ਚੱਲਦੇ ਹਾਂ ਆਪਾਂ, ਅਟੈਚਮੈਂਟ ਤੇ ਕਲਿੱਕ ਕਰਾਂਗੇ। ਸਿੱਧਾ ਕਰਜ਼ਾ ਸਕੀਮ ਅਧੀਨ ਵੰਡੇ ਗਏ ਕਰਜ਼ਿਆਂ ਦਾ ਵੇਰਵਾ ਦੋ ਹਜ਼ਾਰ ਵੀਹ ਇੱਕੀ ਸਾਲ ਦੇ ਅਧੀਨ ਜਿਹੜੇ ਵੰਡੇ ਗਏ ਸੀ, ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਇਹਦੇ ਵਿੱਚ ਇਹਨਾਂ ਦਾ ਐਡਰੈਸ ਆ ਗਿਆ, ਠੀਕ ਹੈ ਜੀ, ਨਾਮ ਆ ਗਿਆ, ਕਿਸ ਪਰਪਸ ਦੇ ਲਈ ਕਰਜ਼ਾ ਲਿਆ ਸੀ, ਕਿੰਨਾ ਕਰਜ਼ਾ ਲਿਆ ਸੀ, ਕਿਹੜੀ ਤਰੀਕ ਨੂੰ ਲਿਆ ਸੀ, ਉਹਨਾਂ ਦੀ ਸਾਰੀ ਡਿਟੇਲ ਆ ਗਈ ਹੈ, ਤੁਸੀਂ ਪੜ੍ਹ ਸਕਦੇ ਹੋ। ਡੇਅਰੀ ਫਾਰਮਿੰਗ ਦੇ ਲਈ ਲਿਆ ਸੀ, ਠੀਕ ਹੈ ਜੀ। ਤਾਂ ਇਹਦੇ ਵਿੱਚ ਵੈਲਡਿੰਗ ਵਰਕਸ਼ਾਪ ਦੇ ਲਈ ਲਿਆ ਸੀਗਾ। ਇਸ ਤੋਂ ਬਾਅਦ ਕੋਈ ਦੁਕਾਨ ਕੀਤੀ ਸੀ ਉਹਦੇ ਲਈ ਲਿਆ ਸੀ, ਲੈਂਡ ਪਰਚੇਜ਼ ਕੀਤਾ ਸੀਗਾ। ਇਹਨਾਂ ਦੀ ਸਾਰੀ ਡਿਟੇਲ ਦਿੱਤੀ ਹੋਈ ਹੈ, ਲਿਸਟ ਇਹ ਇੱਕੀ ਪੇਜਾਂ ਦੀ ਲਿਸਟ ਹੈ, ਤੁਸੀਂ ਪੜ੍ਹ ਸਕਦੇ ਹੋ, ਠੀਕ ਹੈ ਜੀ, ਚੰਗੀ ਤਰ੍ਹਾਂ ਪੜ੍ਹ ਸਕਦੇ ਹੋ ਇਹ। ਤੇ ਇਹਨਾਂ ਦਾ ਐਡਰੈਸ ਸਾਰਾ ਇਹਨਾਂ ਦਾ ਦਿੱਤਾ ਹੋਇਆ ਜਿਨ੍ਹਾਂ ਦੀਆਂ ਇਹ ਲਿਸਟਾਂ ਆਈਆਂ ਨੇ। ਉਸ ਤੋਂ ਬਾਅਦ ਦੋਸਤੋ ਇਹਦੇ ਵਿੱਚ ਕਰਜ਼ਾ ਲੈਣ ਦੀ ਵਿਧੀ ਕੀ ਹੈ। ਅਨੁਸੂਚਿਤ ਜਾਤੀ ਦਾ ਕੋਈ ਵੀ ਵਿਅਕਤੀ ਜੋ ਕਰਜ਼ਾ ਲੈਣਾ ਚਾਹੁੰਦਾ ਹੈ, ਕਾਰਪੋਰੇਸ਼ਨ ਦੇ ਜ਼ਿਲ੍ਹਾ ਦਫ਼ਤਰਾਂ ਤੋਂ ਕਰਜ਼ਾ ਜਿਹੜਾ ਫਾਰਮ ਮੁਫਤ ਲੈ ਸਕਦਾ ਹੈ ਤੇ ਇਸ ਨੂੰ ਤਸਦੀਕ ਕਰਵਾ ਕੇ ਉੱਥੇ ਹੀ ਜਮ੍ਹਾਂ ਕਰਵਾ ਦੇਣਾ, ਖੇਤਰੀ ਦਫ਼ਤਰ ਵਿਖੇ ਜਮ੍ਹਾਂ ਕਰਵਾ ਦੇਣਾ, ਠੀਕ ਹੈ ਜੀ। ਇਸ ਤੋਂ ਬਾਅਦ ਡਿਪਟੀ ਕਮਿਸ਼ਨਰ ਦੀ ਪ੍ਰਧਾਨਗੀ ਹੇਠ ਇਹਦੇ ਵਿੱਚ ਅਗਲੀ ਕਾਰਵਾਈ ਹੈ ਜਿਹੜੀ ਉਹ ਮਨਜ਼ੂਰ ਜਿਵੇਂ ਵੀ ਹੁੰਦੀ ਹੈ ਕਾਰਵਾਈ ਕਰਕੇ ਤੁਹਾਨੂੰ ਅੱਗੇ ਦੀ ਕਾਰਵਾਈ ਉਹ ਦੱਸ ਦੇਣਗੇ, ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ ਆਪਾਂ ਉੱਪਰ ਚੱਲਦੇ ਹਾਂ, ਇਹਦੇ ਵਿੱਚ ਲਿਸਟ ਦੇਖ ਸਕਦੇ ਹੋ। ਇਹਦੇ ਵਿੱਚ ਅਨੁਸੂਚਿਤ ਜਾਤੀਆਂ ਦੀ ਲਿਸਟ ਆ ਗਈ ਹੈ, ਪੜ੍ਹ ਸਕਦੇ ਹੋ। ਇਹਦੇ ਵਿੱਚ ਅਨੁਸੂਚਿਤ ਜਾਤੀਆਂ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ। ਇਹ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਇਹ ਸਾਰੇ ਜਾਤੀਆਂ ਦੇ ਜਿਹੜੇ ਲੋਕ ਨੇ ਉਹ ਇਹ ਕਰਜ਼ਾ ਲੈ ਸਕਦੇ ਨੇ, ਇਹ ਤੁਸੀਂ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਸੰਪਰਕ ਨੰਬਰ ਵੀ ਦਿੱਤਾ ਹੋਇਆ ਤੇ ਤੁਹਾਨੂੰ ਲੋਨ ਐਪਲੀਕੇਸ਼ਨ ਫਾਰਮ ਵੀ ਤੁਹਾਨੂੰ ਇੱਥੋਂ ਹੀ ਮਿਲ ਜਾਣਾ, ਜੇਕਰ ਤੁਸੀਂ ਇੱਥੋਂ ਵੀ ਡਾਊਨਲੋਡ ਕਰਨਾ ਚਾਹੁੰਦੇ ਹੋ। ਇਹ ਤੁਸੀਂ ਇੱਥੋਂ ਫਾਰਮ ਡਾਊਨਲੋਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਉੱਪਰ ਸੰਪਰਕ ਨੰਬਰ ਦਿੱਤਾ, ਸੰਪਰਕ ਐਡਰੈਸ ਹੈਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਇਹਨਾਂ ਦਾ ਨਾਮ ਹੈ, ਚੰਡੀਗੜ੍ਹ ਦਫ਼ਤਰ ਹੈ, ਠੀਕ ਹੈ ਜੀ। ਪੰਜਾਬ ਸਰਕਾਰ ਦੀ ਇੱਕ ਸੰਸਥਾ ਹੈਗੀ। ਤਾਂ ਇਹਦੇ ਵਿੱਚ ਤੋਂ ਤੁਸੀਂ ਜਿਹੜਾ ਕਰਜ਼ਾ ਲੈ ਸਕਦੇ ਹੋ। ਫਿਲਹਾਲ ਦੋਸਤੋ, ਇਹੀ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਸੀ। ਜਦੋਂ ਵੀ ਕੋਈ ਨਵੀਂ ਜਾਣਕਾਰੀ ਨਿਕਲ ਕੇ ਆਵੇਗੀ, ਤੁਹਾਨੂੰ ਉਸ ਦੀ ਜਾਣਕਾਰੀ ਦਿੱਤੀ ਜਾਵੇਗੀ। ਉਦੋਂ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।